Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ। ਤੁਮ ਬਡ ਦਾਤੇ ਦੇ ਰਹੇ, ਜੀ ਪ੍ਰਾਣ ਮਹਿ ਰਵ ਰਹੇ। ਹੇ ਪ੍ਰਭੂ ਜੀ, ਤੁਸੀਂ ਵੱਡ ਕੀਏ ਵੱਡੇ ਦਾਤਾਰ ਹੋ, ਦਾਤੇ ਹੋ ਅਤੇ ਸਭ ਜੀਵਾਂ ਨੂੰ ਦਾਤਾਂ ਦੇ ਰਹੇ ਹੋ। ਸਾਰੇ ਜੀਵਾਂ ਦੇ ਪ੍ਰਾਣ ਸਵਾਸਾਂ ਵਿੱਚ ਰੱਬ ਵਿਆਪਕ ਹੋ ਰਹੇ ਹੋ। ਦੀਨੇ ਸਗਲੇ ਭੋਜਨ ਖਾਨ, ਮੋਹਿ ਨਿਰਗੁਣ ਇਕ ਗੁਣ ਨ ਜਾਨ। ਹੇ ਪ੍ਰਭੂ, ਤੂੰ ਸਾਰੇ ਜੀਵਾਂ ਜੰਤਾਂ ਨੂੰ ਉਹਨਾਂ ਦੀ ਖੁਰਾਕ ਅਨੁਸਾਰ ਵਾ ਮਨੁੱਖਾਂ ਨੂੰ ਛੱਤੀ ਪ੍ਰਕਾਰ ਦੇ ਭੋਜਨ ਖਾਣ ਵਾਸਤੇ ਦੇਣਾ ਕੀਤੇ ਹਨ, ਪਰ ਮੋਹ ਮੈਂ ਨਿਰਗੁਣ ਗੁਣਾਂ ਤੋਂ ਹੀਣੇ ਨੇ ਤੇਰਾ ਇੱਕ ਵੀ ਗੁਣ ਨਹੀਂ ਜਾਣਨਾ ਕੀਤਾ। ਹਉ ਕਛੂ ਨ ਜਾਣੋ ਤੇਰੀ ਸਾਰ, ਤੂੰ ਕਰ ਗਤ ਬੇਰੀ ਪ੍ਰਭ ਦਇਆਰ। ਰਹਾਉ। ਹੇ ਪ੍ਰਭੂ, ਮੈਂ ਤੇਰੀ ਪ੍ਰਾਪਤੀ ਦੀ ਸਾਰ ਖਬਰ ਨੂੰ ਕੁਝ ਵੀ ਨਹੀਂ ਜਾਣਦਾ। ਹੇ ਦਇਆਰ ਦਿਆਲੂ ਪ੍ਰਭੂ, ਤੂੰ ਮੇਰੀ ਗਤ ਕਲਿਆਣ ਕਰ। ਰਹਾਉ। ਜਾਪ ਨ ਤਾਪ ਨ ਕਰਮ ਕੀਤ, ਆਵੈ ਨਾਹੀ ਕਛੂ ਰੀਤ। ਹੇ ਪ੍ਰਭੂ, ਨਾ ਹੀ ਮੈਂ ਬਾਣੀ ਕਰਕੇ ਜਾਪ ਕਹੀਏ ਜਪ ਸਰੀਰ ਕਰਕੇ ਤਾਪ ਤਪੱਸਿਆ ਕੀਤੀ ਹੈ ਅਤੇ ਨਾ ਹੀ ਕੋਈ ਨਿਸ਼ਕਾਮ ਕਰਮ ਕੀਤੇ ਹਨ। ਹੇ ਪ੍ਰਭੂ, ਮੈਨੂੰ ਕਿਸੇ ਜਪ ਤਪ ਜੋਗਾ ਅਭਿਆਸ ਆਦਿ ਸਾਧਨਾ ਦੀ ਕੁਝ ਵੀ ਰੀਤੀ ਮਰਿਆਦਾ ਨਹੀਂ ਆਉਂਦੀ। ਮਨ ਮਹਿ ਰਾਖੋ ਆਸ ਏਕ, ਨਾਮ ਤੇਰੇ ਕੀ ਤਰੋ ਟੇਕ। ਹੇ ਪ੍ਰਭੂ, ਮੈਂ ਆਪਣੇ ਮਨ ਹਿਰਦੇ ਵਿੱਚ ਇੱਕ ਇਹੋ ਹੀ ਆਸ ਰੱਖਦਾ ਹਾਂ ਕਿ ਤੇਰੇ ਨਾਮ ਦੀ ਟੇਕ ਓਟ ਕਰਕੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵਾਂਗਾ। ਸਰਬ ਕਲਾ ਪ੍ਰਭ ਤੁਮ ਪਰਬੀਨ, ਅੰਤ ਨ ਪਾਵੈ ਜਲਹਿ ਮੀਨ। ਹੇ ਪ੍ਰਭੂ, ਤੁਮ ਕਹੀਏ ਤੂੰ ਸਾਰੀਆਂ ਕਲਾ ਸ਼ਕਤੀਆਂ ਕਰਕੇ ਪ੍ਰਬੀਨ ਸਿਆਣਾ ਹੈ। ਜਿਵੇਂ ਮੀਨ ਮੱਛੀ ਪਾਣੀ ਦਾ ਅੰਤ ਨਹੀਂ ਪਾ ਸਕਦੀ, ਇਉਂ ਤੂੰ ਚੇਤਨ ਰੂਪ ਪਾਣੀ ਦੀ ਨਿਆਈ ਹੈ ਅਤੇ ਅਸੀਂ ਤੇਰੇ ਸਰੂਪ ਵਿੱਚ ਰਹਿਣ ਵਾਲੇ ਜੀਵ ਤੇਰਾ ਅੰਤ ਨਹੀਂ ਪਾ ਸਕਦੇ। ਅਗਮ ਅਗਮ ਊਚੈ ਤੇ ਊਚ, ਹਮ ਥੋਰੇ ਤੁਮ ਬਹੁਤ ਮੂਚ। ਹੇ ਪ੍ਰਭੂ, ਤੂੰ ਸ਼ਾਸਤਰਾਂ ਕਰਕੇ ਵੀ ਅਗਮ ਗਮਤਾ ਤੋਂ ਰਹਿਤ, ਮਨ ਬਾਣੀ ਸਰੀਰ ਕਰਕੇ ਵੀ ਅਗਮ ਗਮਤਾ ਤੋਂ ਰਹਿਤ ਅਤੇ ਊਚੈ ਕਹੀਏ ਉੱਚੇ ਬ੍ਰਹਮਾ ਆਦਿਕਾਂ ਤੋਂ ਵੀ ਊਚ ਕਹੀਏ ਉੱਚਾ ਹੈ। ਹੇ ਪ੍ਰਭੂ, ਹਮ ਅਸੀਂ ਥੋਰੇ ਥੋੜੇ ਤੁਛ ਹਾਂ ਅਤੇ ਤੁਮ ਤੂੰ ਬਹੁਤ ਹੀ ਮੂਚ ਵਿਸਥਾਰ ਵਾਲਾ ਹੈ ਵਾ ਤੂੰ ਮੂਚ ਵਿਸ਼ੇਸ਼ ਕਰਕੇ ਬਹੁਤ ਵੱਡਾ ਹੈ। ਜਿਨ ਤੂੰ ਧਿਆਇਆ ਸੇ ਗਨੀ, ਜਿਨ ਤੂੰ ਪਾਇਆ ਸੇ ਧਨੀ।
ਹੇ ਪ੍ਰਭੂ, ਜਿਨ੍ਹਾਂ ਨੇ ਤੈਨੂੰ ਧਿਆਇਆ ਸਿਮਰਨਾ ਕੀਤਾ ਹੈ, ਉਹ ਤੇਰੀ ਗਣੀ ਗਿਣਤੀ ਵਿੱਚ ਹਨ। ਜਿਨ੍ਹਾਂ ਨੇ ਤੂੰ ਤੈਨੂੰ ਪਾਉਣਾ ਕੀਤਾ ਹੈ, ਸੇ ਕੀਏ ਉਹ ਹੀ ਅਸਲ ਧਨੀ ਧਨਵਾਨ ਹਨ। ਜਿਨ ਤੂੰ ਸੇਵਿਆ ਸੁਖੀ ਸੇ ਸੰਤ ਸਰਣ ਨਾਨਕ ਪਰੇ। ਹੇ ਪ੍ਰਭੂ, ਜਿਨ੍ਹਾਂ ਨੇ ਤੈਨੂੰ ਸੇਵਿਆ ਸੇਵਨਾ ਕੀਤਾ ਹੈ, ਉਹ ਲੋਕ ਪਰਲੋਕ ਵਿੱਚ ਸੁਖੀ ਸੁੱਖ ਦੇ ਸਹਿਤ ਹੋਏ ਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਐਸੇ ਸੰਤ ਸ਼ਾਂਤਚਿੱਤ ਮਹਾਤਮਾ ਜਨਾਂ ਦੀ ਸਰਣ ਓਟ ਵਿੱਚ ਅਸੀਂ ਪਏ ਹਾਂ। ਬਸੰਤ ਮਹੱਲਾ ਪੰਜਵਾ। ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਅਰਾਧ ਜਿਨ ਜੀਉ ਦੀਆ। ਹੇ ਜੀਵ, ਤੂੰ ਉਸ ਪ੍ਰਭੂ ਨੂੰ ਸੇਵਨਾ ਸਿਮਰਨਾ ਕਰ ਜਿਸ ਪ੍ਰਭੂ ਨੇ ਤੈਨੂੰ ਪੈਦਾ ਕੀਤਾ ਹੈ। ਤੂੰ ਉਸ ਪ੍ਰਭੂ ਨੂੰ ਅਰਾਧ ਧਿਆਉਣਾ ਕਰ ਜਿਸ ਪ੍ਰਭੂ ਨੇ ਤੈਨੂੰ ਜੀਵਨ ਵਾ ਸੂਖਮ ਅਸਥੂਲ ਸਰੀਰ ਦੇਣਾ ਕੀਤਾ ਹੈ। ਤਿਸ ਕਾ ਚਾਕਰ ਹੋਹਿ ਫਿਰ ਡਾਨ ਨ ਲਾਗੈ। ਹੇ ਭਾਈ, ਉਸ ਪ੍ਰਭੂ ਦਾ ਚਾਕਰ ਸੇਵਕ ਹੋਣਾ ਕਰ ਜਿਸ ਕਰਕੇ ਤੈਨੂੰ ਫਿਰ ਜਮਦੂਤਾਂ ਆਦਿ ਦਾ ਡੰਨ ਨਹੀਂ ਲੱਗੇਗਾ। ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨ ਲਾਗੈ। ਉਸ ਪ੍ਰਭੂ ਦੀ ਪੋਤਦਾਰੀ ਖਜ਼ਾਨੇ ਦੀ ਕਾਰ ਕਰ, ਭਾਵ ਉਸ ਪ੍ਰਭੂ ਦਾ ਖਜ਼ਾਨਚੀ ਬਣ, ਫਿਰ ਜੰਮਣ ਮਰਨ ਦਾ ਦੁੱਖ ਨਹੀਂ ਲੱਗੇਗਾ। ਏਵਡ ਭਾਗ ਹੋਇ ਜਿਸ ਪ੍ਰਾਣੀ ਸੋ ਪਾਏ ਇਹ ਪਦ ਨਿਰਬਾਣੀ। ਰਹਾਉ। ਇਤਨੇ ਵੱਡੇ ਭਾਗ ਜਿਸ ਪ੍ਰਾਣਾਧਾਰੀ ਜੀਵ ਦੇ ਹੁੰਦੇ ਹਨ, ਉਹ ਹੀ ਇਹ ਨਿਰਬਾਣੀ ਬੰਧਨਾਂ ਤੋਂ ਰਹਿਤ ਪਦਵੀ ਨੂੰ ਪਾਉਣਾ ਕਰਦਾ ਹੈ। ਰਹਾਉ। ਦੂਜੀ ਸੇਵਾ ਜੀਵਨ ਬਿਰਥਾ, ਕਛੂ ਨ ਹੋਈ ਹੈ ਪੂਰਨ ਅਰਥਾ। ਪਾਤਸ਼ਾਹ ਫਰਮਾਉਂਦੇ ਹਨ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਕਿਰਪਾ ਦੇ ਘਰ ਵਿੱਚ ਆ ਕੇ ਦੱਸ ਰਹੇ ਆ ਕਿ ਦੂਸਰੇ ਜਿਹੜੀ ਦਵੈਤ ਵਾਲੀ ਵਾ ਦੂਸਰੇ ਦੇਵੀ ਦੇਵਤਿਆਂ ਦੀ ਸੇਵਾ ਟਹਿਲ ਕਰਨ ਨਾਲ ਜੀਵਨ ਵਿਅਰਥ ਹੀ ਚਲਾ ਜਾਂਦਾ ਹੈ ਅਤੇ ਕੁਝ ਅਰਥਾ ਅਰਥ ਮਤਲਬ ਵੀ ਪੂਰਾ ਨਹੀਂ ਹੁੰਦਾ ਹੈ। ਦੱਸਦੇ ਇੱਕ ਲੱਕੜਹਾਰਾ ਜੋ ਅਤਿਅੰਤ ਗਰੀਬ ਸੀ ਅਤੇ ਆਪਣੀ ਇਸਤਰੀ ਤੇ ਇੱਕ ਪੁੱਤਰ ਸਮੇਤ ਜੰਗਲ ਵਿੱਚ ਕੁਟੀਆਂ ਬਣਾ ਕੇ ਰਹਿੰਦਾ ਸੀ। ਉਹ ਲੱਕੜਾਂ ਵੇਚ ਕੇ ਗੁਜ਼ਾਰਾ ਕਰਿਆ ਕਰਦਾ ਸੀ। ਇੱਕ ਦਿਨ ਉਸਨੇ ਕਿਸੇ ਸ਼ਿਵ ਉਪਾਸ਼ਕ ਤੋਂ ਸੁਣਿਆ ਕਿ ਜੇਕਰ ਸ਼ਿਵ ਜੀ ਦੀ ਉਪਾਸ਼ਨਾ ਕੀਤੀ ਜਾਵੇ ਤਾਂ ਭੋਲੇਨਾਥ ਜੀ ਜਲਦੀ ਪ੍ਰਸੰਨ ਹੋ ਜਾਂਦੇ। ਇਹ ਕਾਮਨਾ ਮਨ ਵਿੱਚ ਲੈ ਕੇ ਪਰਿਵਾਰ ਦੇ ਤਿੰਨੇ ਜੀਵ ਜੰਗਲ ਵਿੱਚ ਬੈਠ ਕੇ ਸ਼ਿਵ ਜੀ ਦੀ ਉਪਾਸ਼ਨਾ ਕਰਨ ਲੱਗੇ। ਕੁਝ ਸਮਾਂ ਬੀਤਣ ਤੋਂ ਬਾਅਦ ਉਹਨਾਂ ਦੀ ਭਗਤੀ ਤੋਂ ਪ੍ਰਸੰਨ ਹੋ ਕਰਕੇ ਸ਼ਿਵ ਜੀ ਪ੍ਰਗਟ ਹੋ ਗਏ। ਸਭ ਤੋਂ ਪਹਿਲਾਂ ਸ਼ਿਵ ਜੀ ਨੇ ਲੱਕੜਹਾਰੇ ਦੀ ਪਤਨੀ ਨੂੰ ਵਰ ਮੰਗਣ ਲਈ ਕਿਹਾ।
ਉਸਨੇ ਕਿਹਾ ਕਿ ਹੇ ਪ੍ਰਭੂ, ਚਿਰਾਂ ਦੀ ਗਰੀਬੀ ਨੇ ਮੇਰੀ ਸੁੰਦਰਤਾ ਖਤਮ ਕਰ ਦਿੱਤੀ ਹੈ। ਆਪ ਜੀ ਕਿਰਪਾ ਕਰਕੇ ਮੇਰਾ ਸਰੀਰ ਨੌਜਵਾਨ ਤੇ ਸੁੰਦਰ ਬਣਾ ਦੇਵੋ। ਉਸ ਦੀ ਬੇਨਤੀ ਮੰਨ ਕੇ ਸ਼ਿਵ ਜੀ ਨੇ ਕਿਹਾ, ਤਥਾ ਅਸਤੂ। ਉਸ ਵੇਲੇ ਉਸ ਦਾ ਸਰੀਰ ਅਤਿਅੰਤ ਸੁੰਦਰ ਤੇ ਕੁਆਰੀ ਕੰਨਿਆ ਵਰਗਾ ਹੋ ਗਿਆ। ਇੰਨੇ ਚਿਰ ਨੂੰ ਇੱਕ ਰਾਜਾ ਸ਼ਿਕਾਰ ਖੇਡਦਾ ਹੋਇਆ ਉੱਥੇ ਆਇਆ ਤੇ ਜੰਗਲ ਵਿੱਚ ਇੱਕ ਸੁੰਦਰ ਲੜਕੀ ਨੂੰ ਵੇਖ ਕੇ ਉਸ ਦਾ ਮਨ ਲੁਭਾਇਮਾਨ ਹੋ ਗਿਆ ਤੇ ਕਾਮ ਵਾਸ਼ਨਾ ਦੇ ਅਧੀਨ ਹੋਏ ਰਾਜੇ ਨੇ ਆਪਣੀ ਰਾਣੀ ਬਣਾਉਣ ਹਿੱਤ ਇਸਤਰੀ ਨੂੰ ਜਬਰੀ ਚੁੱਕ ਕੇ ਆਪਣੇ ਘੋੜੇ ਦੀ ਪਿੱਠ ਤੇ ਬਿਠਾ ਲਿਆ ਅਤੇ ਮਹੱਲਾਂ ਵੱਲ ਚੱਲ ਪਿਆ। ਇਹ ਵੇਖ ਕੇ ਉਸ ਦੇ ਪਤੀ ਨੂੰ ਬਹੁਤ ਕ੍ਰੋਧ ਆਇਆ, ਪਰੰਤੂ ਰਾਜੇ ਅੱਗੇ ਉਸ ਦਾ ਕੋਈ ਜ਼ੋਰ ਨਾ ਚੱਲਿਆ। ਇੰਨੇ ਚਿਰ ਨੂੰ ਸ਼ਿਵਜੀ ਨੇ ਲੱਕੜਹਾਰੇ ਨੂੰ ਦਰਸ਼ਨ ਦਿੱਤੇ ਅਤੇ ਵਰ ਮੰਗਣ ਲਈ ਕਿਹਾ। ਇਸਤਰੀ ਦੇ ਦੁੱਖ ਤੋਂ ਆਹਤ ਇਸ ਲੱਕੜਹਾਰੇ ਨੇ ਸ਼ਿਵਜੀ ਅੱਗੇ ਬੇਨਤੀ ਕੀਤੀ ਕਿ ਹੇ ਪ੍ਰਭੂ, ਜੇਕਰ ਤੁਸੀਂ ਮੇਰੇ ਉੱਪਰ ਪ੍ਰਸੰਨ ਖੁਸ਼ ਹੋਏ ਹੋ ਤਾਂ ਮੇਰੀ ਇਸਤਰੀ ਨੂੰ ਸੂਰੀ ਬਣਾ ਦਿਓ। ਸ਼ਿਵਜੀ ਨੇ ਤਥਾਸਤੂ ਕਿਹਾ। ਉਸ ਵੇਲੇ ਘੋੜੇ ਤੇ ਬੈਠੀ ਹੋਈ ਉਸ ਦੀ ਪਤਨੀ ਸੂਰੀ ਬਣ ਗਈ ਅਤੇ ਘੁਰ-ਘੁਰ ਕਰਨ ਲੱਗ ਪਈ। ਇਹ ਵੇਖ ਕੇ ਰਾਜੇ ਨੇ ਕੋਈ ਬਲਾ ਸਮਝ ਕੇ ਘੋੜੇ ਤੋਂ ਹੇਠਾਂ ਸੁੱਟ ਦਿੱਤੀ। ਸੂਰੀ ਬਣੀ ਇਸਤਰੀ ਆਪਦੇ ਪੁੱਤਰ ਕੋਲ ਆਈ। ਉਸ ਦੀ ਇਹ ਹਾਲਤ ਵੇਖ ਕੇ ਪੁੱਤ ਨੂੰ ਬਹੁਤ ਦੁੱਖ ਹੋਇਆ ਕਿ ਮੇਰੀ ਮਾਂ ਦੀ ਇਹ ਹਾਲਤ ਹੋ ਗਈ ਹੈ। ਪੁੱਤਰ ਇਹ ਸੋਚ ਹੀ ਰਿਹਾ ਸੀ, ਉਸ ਵੇਲੇ ਸ਼ਿਵਜੀ ਨੇ ਪ੍ਰਗਟ ਹੋ ਕੇ ਵਰ ਮੰਗਣ ਲਈ ਕਿਹਾ। ਤਦ ਉਸਨੇ ਕਿਹਾ ਕਿ ਹੇ ਪ੍ਰਭੂ, ਆਪ ਜੀ ਕਿਰਪਾ ਕਰਕੇ ਮੇਰੀ ਮਾਂ ਨੂੰ ਪਹਿਲੇ ਹੀ ਸਰੂਪ ਵਿੱਚ ਜਿਉਂ ਦਾ ਤਿਉਂ ਕਰ ਦਿਓ। ਸ਼ਿਵਜੀ ਨੇ ਕਿਹਾ ਕਿ ਤਥਾਸਤੂ। ਉਸ ਵੇਲੇ ਉਹ ਇਸਤਰੀ ਸੂਰੀ ਤੋਂ ਆਪਣੀ ਪਹਿਲੀ ਸ਼ਕਲ ਵਿੱਚ ਆ ਗਈ। ਸੋ ਇਸ ਪ੍ਰਕਾਰ ਤਿੰਨਾਂ ਨੇ ਸ਼ਿਵਜੀ ਤੋਂ ਵਰ ਵੀ ਮੰਗ ਲਏ, ਪਰ ਪ੍ਰਾਪਤ ਕੁਝ ਵੀ ਨਾ ਹੋਇਆ। ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਹੇ ਭਾਈ, ਮਾਨਸ ਮਨੁੱਖਾਂ ਦੀ ਸੇਵਾ ਟਹਿਲ ਖਰੀ ਅਤਿਅੰਤ ਹੀ ਦੁਹੇਲੀ ਦੁਖਦਾਇਕ ਹੈ, ਪਰ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਵਾ ਗੁਰਾਂ ਦੀ ਸੇਵਾ ਟਹਿਲ ਹਮੇਸ਼ਾ ਸੁਹੇਲੀ ਸੁਖਦਾਇਕ ਹੈ। ਜੇ ਲੋੜੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਹੇ ਭਾਈ, ਜੇਕਰ ਤੂੰ ਹਮੇਸ਼ਾ ਰਹਿਣ ਵਾਲਾ ਆਤਮਿਕ ਸੁੱਖ ਚਾਹੁੰਦਾ ਹੈ ਤਾਂ ਸਾਧੂ ਸੰਤ ਜਨਾਂ ਦੀ ਸੰਗਤ ਕਰਨੀ ਹੀ ਗੁਰਾਂ ਨੇ ਬਤਾਈ ਦੱਸਣਾ ਕੀਤੀ ਹੈ। ਊਹਾ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗਰਾਮ। ਊਹਾਂ ਕਹੀਏ ਉੱਥੇ ਸਾਧੂਆਂ ਦੀ ਸੰਗਤ ਵਿੱਚ ਕੇਵਲ ਸਿਰਫ ਨਾਮ ਹੀ ਜਪੀਦਾ ਹੈ। ਸੰਤ ਜਨਾਂ ਦੀ ਸੰਗਤ ਗ੍ਰਾਮ ਸਮੂਹ ਸੰਸਾਰ ਸਮੁੰਦਰ ਦੇ ਬੰਧਨਾਂ ਤੋਂ ਪਾਰ ਮੁਕਤ ਕਰਨ ਵਾਲੀ ਹੈ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ।
ਹੇ ਭਾਈ, ਸਾਰੇ ਤੱਤ ਸਿਧਾਂਤਾਂ ਵਿੱਚੋਂ ਗਿਆਨ ਦਾ ਤੱਤ ਸਿਧਾਂਤ ਸ੍ਰੇਸ਼ਟ ਹੈ ਵਾ ਸਾਰੇ ਤੱਤਾਂ ਦੇ ਗਿਆਨ ਨਾਲੋਂ ਤੱਤ ਸਰੂਪ ਦਾ ਅਪਰੋਖ ਗਿਆਨ ਹੀ ਸ੍ਰੇਸ਼ਟ ਹੈ। ਸਾਰੇ ਧਿਆਨਾਂ ਵਿੱਚੋਂ ਇੱਕ ਵਾਹਿਗੁਰੂ ਦਾ ਧਿਆਨ ਹੀ ਸ੍ਰੇਸ਼ਟ ਹੈ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਨਾ। ਹਰੀ ਪਰਮਾਤਮਾ ਦੇ ਕੀਰਤਨ ਜਸ ਵਿੱਚ ਬਹੁਤ ਊਤਮ ਕਹੀਏ ਸ੍ਰੇਸ਼ਟ ਧੁਨਾ ਧੁਨੀ ਹੁੰਦੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਇਸ ਪ੍ਰਕਾਰ ਗੁਰਾਂ ਨਾਲ ਮਿਲ ਕਰਕੇ ਪ੍ਰਮਾਤਮਾ ਦੇ ਗੁਣ ਗਾਉਣਾ ਕਰੋ। ਬਸੰਤ ਮਹੱਲਾ ਪੰਜਵਾ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਪ੍ਰਭੂ ਦਾ ਜਸ ਨਾਮ ਬੋਲਣ ਕਰਕੇ ਮੁਖ ਵੀ ਪਵਿੱਤਰ ਹੋ ਜਾਂਦਾ, ਜਿਸ ਪ੍ਰਭੂ ਦਾ ਸਿਮਰਨ ਕਰਨ ਨਾਲ ਲੋਕ ਪਰਲੋਕ ਵਿੱਚ ਨਿਰਮਲ ਉਜਲ ਸ਼ੋਭਾ ਹੁੰਦੀ ਹੈ। ਜਿਸ ਅਰਾਧੇ ਜਮ ਕਿਛ ਨ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। ਜਿਸ ਪ੍ਰਭੂ ਨੂੰ ਅਰਾਧਣ ਨਾਲ ਸਿਮਰਨ ਨਾਲ ਜਮਦੂਤ ਵੀ ਕੁਝ ਨਹੀਂ ਕਹਿੰਦਾ, ਜਿਸ ਪ੍ਰਭੂ ਦੀ ਸੇਵਾ ਟਹਿਲ ਕਰਨ ਨਾਲ ਜੀਵ ਸਾਰਾ ਕੁਝ ਧਰਮ ਅਰਥ ਕਾਮ ਮੋਖ ਲਹਿ ਪ੍ਰਾਪਤ ਕਰ ਲੈਂਦਾ ਹੈ। ਰਾਮ ਰਾਮ ਬੋਲ ਰਾਮ ਰਾਮ, ਤਿਆਗੋ ਮਨ ਕੇ ਸਗਲ ਕਾਮ ਰਹਾਉ। ਹੇ ਭਾਈ, ਮਨ ਕਰਕੇ ਵੀ ਰਾਮ ਰਾਮ ਬੋਲ ਉਚਾਰਨ ਕਰ ਤੇ ਬਾਣੀ ਕਰਕੇ ਵੀ ਰਾਮ ਰਾਮ ਉਚਾਰਨ ਕਰ। ਅਥਵਾ ਜੋ ਰਾਮ ਪ੍ਰਭੂ ਸਤਯੁਗ ਵਿੱਚ ਵਿਆਪਕ ਸੀ, ਜੋ ਰਾਮ ਪ੍ਰਭੂ ਤ੍ਰੇਤੇ ਵਿੱਚ ਵਿਆਪਕ ਸੀ, ਜੋ ਰਾਮ ਪ੍ਰਭੂ ਦੁਆਪਰ ਵਿੱਚ ਵਿਆਪਕ ਸੀ ਅਤੇ ਜੋ ਰਾਮ ਪ੍ਰਭੂ ਹੁਣ ਕਲਯੁਗ ਵਿੱਚ ਵੀ ਵਿਆਪਕ ਹੈ, ਉਸ ਪ੍ਰਭੂ ਦੇ ਨਾਮ ਜਸ ਨੂੰ ਬੋਲ ਉਚਾਰਨ ਕਰੋ। ਵਾ ਚਾਰ ਵਾਰ ਰਾਮ ਪਦ ਕਹਿਣ ਤੋਂ ਚਾਰ ਅੱਖਰਾਂ ਵਾਹਿਗੁਰੂ ਮੰਤਰ ਸਮਝਣਾ, ਇਹ ਵਾਹਿਗੁਰੂ ਮੰਤਰ ਨੂੰ ਬੋਲਣਾ ਸਿਮਰਨਾ ਕਰੋ ਅਤੇ ਮਨ ਦੇ ਸਾਰੇ ਕੰਮ ਫੁਰਨੇ ਤਿਆਗੋ ਛੱਡਣਾ ਕਰੋ ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਪ੍ਰਭੂ ਦੇ ਧਰਨ ਧਰਤੀ ਅਤੇ ਆਕਾਸ਼ ਆਦਿ ਤੱਤ ਸਥਿਤ ਕੀਤੇ ਹੋਏ ਹਨ ਵਾ ਆਪਣੇ ਨਾਮ ਦੇ ਆਸਰੇ ਟਿਕਾਏ ਹੋਏ ਹਨ। ਪਾਤਸ਼ਾਹ ਕਹਿੰਦੇ ਸਾਰੇ ਘਟਾਂ ਘਟਾਂ ਵਿੱਚ ਜਿਸ ਪ੍ਰਭੂ ਦਾ ਹੀ ਪ੍ਰਗਾਸ ਚਾਨਣਾ ਹੈ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨ ਰੋਏ। ਜਿਸ ਪ੍ਰਭੂ ਦਾ ਸਿਮਰਨ ਕਰਨ ਨਾਲ ਅਨੇਕਾਂ ਪਤਿਤ ਪਾਪੀ ਮਨੁੱਖ ਪੁਨੀਤ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ, ਅੰਤ ਅਖੀਰ ਦੇ ਕਾਲ ਸਮੇਂ ਫਿਰ ਫਿਰ ਮੁੜ ਮੁੜ ਰੋਣਾ ਨਹੀਂ ਹੁੰਦਾ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ।
ਸਾਰੇ ਧਰਮਾਂ ਵਿੱਚੋਂ ਇਹ RAM ਨਾਮ ਦਾ ਸਿਮਰਨ ਹੀ ਊਤਮ ਸ੍ਰੇਸ਼ਟ ਕਰਮ ਹੈ। ਸਾਰੇ ਕਰਮਾਂ ਦੀ ਕਰਤੂਤ ਕਰਨੀ ਕਹਿ ਕਹੀਏ ਦੇ ਉੱਪਰ ਉੱਤੇ ਨਾਮ ਸਿਮਰਨ ਹੀ ਸ੍ਰੇਸ਼ਟ ਕਰਮ ਹੈ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲੱਗੋ ਸੇਵ। ਜਿਸ ਪ੍ਰਭੂ ਦੇ ਨਾਮ ਨੂੰ ਸੁਰ ਤੇਤੀ ਕਰੋੜ ਦੇਵਤੇ, ਨਰ ਮਨੁੱਖ ਦੇਵ, ਵੱਡੇ ਬ੍ਰਹਮਾ ਵਿਸ਼ਨੂੰ ਆਦਿ ਦੇਵਤੇ ਚਾਹੁੰਦੇ ਹਨ, ਉਸ ਪ੍ਰਭੂ ਨਾਮ ਦੀ ਪ੍ਰਾਪਤੀ ਲਈ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸਭਾ ਸੰਗਤ ਦੀ ਪਾਤਸ਼ਾਹ ਕਹਿੰਦੇ ਸੇਵ ਟਹਿਲ ਵਿੱਚ ਲੱਗਣਾ ਕਰ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕਉ ਮਿਲਿਆ ਹਰ ਨਿਧਾਨ। ਆਦਿ ਮੁੱਢ ਸਰੂਪ ਤੇ ਪੁਰਖ ਪੂਰਨ ਪਰਮਾਤਮਾ ਨੇ ਆਪ ਜਿਸ ਮਨੁੱਖ ਨੂੰ ਨਾਮ ਦਾ ਦਾਨ ਦੇਣਾ ਕੀਤਾ ਹੈ, ਤਿਸ ਮਨੁੱਖ ਨੂੰ ਹੀ ਇਹ ਹਰੀ ਪ੍ਰਭੂ ਦੇ ਨਾਮ ਦਾ ਨਿਧਾਨ ਖਜ਼ਾਨਾ ਮਿਲਿਆ ਹੈ। ਤਿਸ ਕੀ ਗਤ ਮਿਤ ਕਹੀ ਨ ਜਾਏ, ਨਾਨਕ ਜਨ ਹਰ ਹਰ ਧਿਆਏ। ਉਸ ਪ੍ਰਭੂ ਦੀ ਗਤ ਪ੍ਰਾਪਤੀ ਦੀ ਮਿਤ ਮਰਿਆਦਾ ਕੁਝ ਵੀ ਆਖੀ ਨਹੀਂ ਜਾ ਸਕਦੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਉਸ ਹਰੇ ਭਰੇ ਕਰਨ ਵਾਲੇ ਪ੍ਰਭੂ ਨੂੰ ਧਿਆਏ ਸਿਮਰਨਾ ਕਰਦੇ ਹਾਂ, ਤੇ ਆਓ ਆਪਾਂ ਵੀ ਰਲ ਮਿਲ ਕੇ ਸਿਮਰੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।